ਫਤਿਹ ਪਾਵੇ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਕੇ ਕੇ ਬਾਵਾ ਜੀ ਜਿਸ ਪ੍ਰਕਾਰ ਉਹਨਾਂ ਨੇ ਆਪਣੀ ਸ਼ਰਧਾ ਦੇ ਮੁਤਾਬਕ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਇੱਥੇ ਬਣਾਈ, ਇੱਕ ਮਿਊਜ਼ੀਅਮ ਬਣਾਇਆ, ਸਥਾਪਿਤ ਕੀਤਾ ਔਰ ਮੈਂ ਜਿਸ ਪ੍ਰਕਾਰ ਦੇ ਉੱਪਰ ਚਿੱਤਰ ਦੇਖੇ, ਮੇਰਾ ਖਿਆਲ ਇਹ ਭਾਵਨਾ ਤੋਂ ਬਿਨਾ ਤੇ ਮਨ ਦੇ ਵਿੱਚ ਸ਼ਰਧਾ ਤੋਂ ਬਿਨਾ ਕੋਈ ਕੰਮ ਕਰ ਨਹੀਂ ਸਕਦਾ। ਅੱਜ ਮੈਂ ਪਹਿਲੀ ਵਾਰੀ ਇੱਥੇ ਇਸ ਪਵਿੱਤਰ ਜਗ੍ਹਾ ਦੇ ਦਰਸ਼ਨ ਕਰਨ ਵਾਸਤੇ ਆਇਆ ਹਾਂ, ਕਿਉਂਕਿ ਅੱਜ ਇੱਥੋਂ ਫਤਿਹ ਮਾਰਚ ਬਾਬਾ ਜੀ ਨੇ ਸ਼ੁਰੂ ਕਰਕੇ ਫਿਰ ਚੱਪੜਚਿੜੀ ਸਰਹੰਦ ਵਿਖੇ ਜਾਣਾ ਹੈ। ਸੋ ਮੈਨੂੰ ਵੀ ਮੌਕਾ ਮਿਲਿਆ ਉਹਨਾਂ ਸੰਗਤਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਦੇ ਵਿੱਚ ਜਿਹੜਾ ਇਹ ਮਾਰਚ ਕਰ ਰਹੀਆਂ, ਉਹਨਾਂ ਦੇ ਦਰਸ਼ਨ ਕਰਨ ਦਾ।
ਅੱਜ ਉਹ ਮਹਾਨ ਯੋਧਾ ਜਿਨੇ ਸਰਹੰਦ ਦੀ ਇੱਟ ਦਾ ਇੱਟ ਖੜਕਾ ਕੇ ਗੌਰਵਮਈ ਇਤਿਹਾਸ ਰਚਿਆ, ਜਿਸ ਨੇ ਮੈਂ ਸਮਝਦਾ ਸੱਤ ਸੌ ਸਾਲਾਂ ਦੇ ਮੁਗਲ ਸਾਮਰਾਜ ਦਾ ਖਾਤਮਾ ਕੀਤਾ, ਕੁਰਬਾਨੀ ਲਾ ਮਿਸਾਲ ਹੈ, ਉਹਨਾਂ ਦੀ ਦੇਣ ਲਾ ਮਿਸਾਲ ਹੈ।
ਨਾਲ ਬੜਾ ਸਨਮਾਨ ਕੀਤਾ ਜਾ ਰਿਹਾ। ਸਤਿ ਸ੍ਰੀ ਅਕਾਲ। ਪਹੁੰਚਿਆ ਤੇ ਆਪਾਂ
ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਮਾਰਚ ਕਿੱਥੇ ਸੜਕਾਂ ਤੇ ਉਤਰ ਰਹੀਆਂ ਨੇ ਸੰਗਤਾਂ। ਸਨਮਾਨ ਲੈ ਕੇ ਆਓ ਬਾਈ, ਸਨਮਾਨ ਸਨਮਾਨ ਲਿਆਓ ਬੇਟਾ, ਲਿਆਓ ਲਿਆਓ ਬਾਬਾ ਜੀ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਨੁਮਾਈ ਦੇ ਬਹੁਤ ਬਹੁਤ ਧੰਨਵਾਦ ਆ ਆਪ ਪ੍ਰਬੰਧਕ ਜਨਾਂ ਦਾ। ਦੇ ਦਰਸ਼ਨ ਕਰੋ ਉੱਥੇ ਆਪ ਸੰਗਤਾਂ ਦਾ। ਬਾਬਾ ਜੀ ਵੱਲੋਂ ਮਲਕੀਤ ਸਿੰਘ ਜੀ ਦਾਖਾ।
ਪੰਦਰਵਾਂ ਸਰਹੰਦ ਫਤਿਹ ਦਿਵਸ ਨੂੰ ਮਨਾਉਣ ਵਾਸਤੇ ਆਪ ਜੀਓ ਆਇਆਂ। ਫਤਿਹ ਮਾਰਚ ਜੋ ਕਿ ਬਾਬਾ ਬੰਦਾ ਬਹਾਦਰ ਭਵਨ ਰਕਬਾ ਤੋਂ ਆਰੰਭ, ਜੋ ਰਕਬਾ ਭਵਨ ਤੋਂ ਆਰੰਭ ਹੋਇਆ, ਸਤਪੁਰਖਾਂ ਵੱਲੋਂ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਧੰਨਵਾਦ ਹੈ ਬਾਬਾ ਬੰਦਾ, ਬਹੁਤ ਬਹੁਤ ਧੰਨਵਾਦ।
ਆਹ ਦੇਖੋ, ਅੱਜ ਫਰੂਟ ਵੰਡੇ ਜਾ ਰਹੇ ਨੇ। ਸਾਡੇ ਮੁਸਲਮਾਨ ਭਾਈਚਾਰੇ ਵੱਲੋਂ ਫਰੂਟ ਵੰਡਿਆ ਜਾ ਰਿਹਾ ਹੈ, ਜੋ ਬਾਬਾ ਬੰਦਾ ਸਿੰਘ ਬਹਾਦਰ ਫਾਊਂਡੇਸ਼ਨ ਜਿਹੜੀ ਇਹ ਫ- ਫਤਿਹ ਦਾ ਦਿਹਾੜਾ ਮਨਾ ਰਹੀ ਹੈ ਅਤੇ ਫਰੂਟ ਨਾਲ ਇਹ ਗਿੱਲ ਸਾਹਿਬ ਦਾ ਇਹਨਾਂ ਨਾਲ ਪਿਆਰ ਤੇ ਜਿਹੜਾ ਹਰ ਸਾਲ, ਪਿਛਲੇ ਸਾਲ, ਦੂਸਰੀ ਗੱਲ, ਗੱਡੀ ਛਿੜਕਾ ਕਰਦੀ ਅੱਗੇ ਜਾ ਰਹੀ ਹੈ। ਹੈ ਜੀ, ਦੋ ਗੱਡੀਆਂ ਛਿੜਕਾ ਕਰਦੀਆਂ ਅੱਗੇ ਜਾ ਰਹੀਆਂ ਨੇ। ਜੋ ਸਾਰੇ ਹੀ ਸੰਗਤ ਦੇ ਰੂਪ ਦੇ ਵਿੱਚ ਅੱਜ ਆਪਾਂ ਚੱਪੜਚਿੜੀ ਦੇ ਇਤਿਹਾਸਕ ਮੈਦਾਨ ਦੇ ਵਿੱਚ ਇਕੱਤਰ ਹੋਏ ਆ। ਤਿੰਨ ਸੌ ਪੰਦਰਵਾਂ ਸਰਹੰਦ ਫਤਿਹ ਦਿਵਸ ਦਾ ਉਹ ਦਿਹਾੜਾ ਮਨਾਉਣ ਦੇ ਲਈ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਸਵੇਰੇ ਤਕਰੀਬਨ ਸਵਾ ਦਸ ਵਜੇ ਰਕਬਾ ਭਵਨ ਤੋਂ ਫਤਿਹ ਮਾਰਚ ਆਰੰਭ ਹੋਇਆ, ਜੋ ਅਮਰਿੰਦਰ ਸਿੰਘ ਰਾਜਾ ਵੜਿੰਗ, ਸਾਡੇ ਮੈਂਬਰ ਆਫ ਪਾਰਲੀਮੈਂਟ, ਉਹਨਾਂ ਨੇ ਰਕਬੇ ਤੋਂ ਆਰੰਭ ਕੀਤਾ। ਉਹਨਾਂ ਦੇ ਨਾਲ ਸਰਦਾਰ ਇਕਬਾਲ ਸਿੰਘ ਜੀ ਆਈਪੀਐਸ ਰਿਟਾਇਰ ਦਾਖਾ ਸਾਹਿਬ ਤੇ ਸਾਡੇ ਬਰਨਾਲੇ ਤੋਂ ਵਿਧਾਇਕ, ਸਾਰੇ ਹੀ ਸਤਿਕਾਰਯੋਗ ਸ਼ਖਸੀਅਤਾਂ ਉੱਥੋਂ ਆਰੰਭ ਹੋ ਕੇ।
ਸਾਹਿਬ, ਐਸਪੀ ਸਾਹਿਬ ਇੱਥੇ ਪਹੁੰਚੇ।
ਸਾਰੀਆਂ ਪਾਰਟੀਆਂ, ਸਾਰਾ ਸਮਾਜ, ਇੱਥੇ ਕੋਈ ਕਿਸੇ ਦਾ ਵਿਤਕਰਾ ਨਹੀਂ, ਸਾਰਿਆਂ ਨੂੰ ਸਤਿਕਾਰ ਸਾਡਾ ਫਰਜ਼ ਬਣਦਾ ਹੈ। ਤੇ ਅੱਜ ਗੁਰਮੀਤ ਸਿੰਘ ਖੁੱਡੀਆਂ ਇੱਕ ਉਹ ਮੈਂ ਸਮਝਦਾ ਇਨਸਾਨ ਨੇ ਜਿਨ੍ਹਾਂ ਦਾ ਸਾਡਾ ਵੀ ਪੁਰਾਣਾ ਰਿਸ਼ਤਾ ਇਹਨਾਂ ਦੇ ਨਾਲ।